ਹਾਂਜੀ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡੇ ਆਪਣੇ ਚੈਨਲ ਹਰਮਨ ਹਰਜੀਤ ਤੇ। ਤੇ ਆਪਾਂ ਅੱਜ ਵਲੌਗ ਦੀ ਸ਼ੁਰੂਆਤ ਹੁਣ ਕਰਨ ਲੱਗੇ ਹਾਂ, ਸਟਾਰਟਿੰਗ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਹਾਂ। ਤੇ ਸਾਰੀ YouTube family ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਟਾਈਮ ਹੋ ਚੁੱਕਾ ਏ 2:33 ਤੇ PM। ਸੋ ਆਪਾਂ ਹੁਣ ਬੈਠੇ ਹਾਂ, ਹਰਜੀਤ ਬਣਾ ਰਹੇ ਨੇ ਚਾਹ ਤੇ ਮੇਰੇ ਕੋਲ ਨੇ ਮੰਮੀ। ਮੰਮੀ ਕਰ ਰਹੇ ਨੇ ਆਪਣਾ ਕੰਮਕਾਰ, ਬੁਣ ਰਹੇ ਨੇ ਅਸੀਸ ਦੀ ਕੋਟੀ। ਲਓ ਜੀ, ਕੀ? ਅੱਛਾ, ਪੱਟੀ ਬੁਣ ਰਹੇ ਹੋ, ਠੀਕ ਹੈ। ਤੇ ਫਿਰ ਅੱਗੇ ਕਰਨੀ ਆ ਸ਼ਾਮ ਦੀ ਤਿਆਰੀ, ਉਹ ਵੀ ਤੁਹਾਨੂੰ ਵਲੌਗ ਦੇ ਵਿੱਚ ਨਾਲ ਦੀ ਨਾਲ ਦਿਖਾਵਾਂਗੇ। ਅੱਜ ਕੁਛ ਨਵਾਂ ਕਰਨ ਦੀ ਸਲਾਹ ਹੈ। ਨਵਾਂ ਤਾਂ ਨਹੀਂ ਗਾ ਯਾਨੀ, ਹਨਾ? ਨਵਾਂ ਆਪਣਾ ਤਾਂ ਪੁਰਾਣਾ ਹੀ ਆ, ਬਸ ਆਪਾਂ ਵਲੌਗ ਅੱਜ ਬਣਾਉਣ ਲੱਗੇ ਆ ਉਹਦਾ।
ਪੁਰਾਣਾ ਹੀ ਆ ਆਪਣਾ।
ਤੇ ਬਾਕੀ ਨਗਰ ਕੀਰਤਨ ਵੀ ਆ ਰਿਹਾ ਜੀ ਆਪਣੇ ਪਿੰਡ, ਤੇ ਸ਼ਾਮੀ ਆਊਗਾ। ਹੁਣ ਇਹ ਨਹੀਂ ਪਤਾ ਵੀ ਧਾਰਾਂ ਤੋਂ ਪਹਿਲਾਂ ਆ ਜਾਊਗਾ ਜਾਂ ਧਾਰਾਂ ਚੋਣ ਤੋਂ ਬਾਅਦ ਆਊਗਾ। ਸੋ ਦੇਖਦੇ ਹਾਂ ਕਦੋਂ ਆਉਂਦਾ, ਦਰਸ਼ਨ ਕਰਾਂਗੇ ਆਪਾਂ ਸੰਗਤ ਦੇ। ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਜਿਵੇਂ ਸਾਰੇ ਕਿਤੇ ਨਿਕਲ ਰਹੇ ਨੇ, ਉੱਥੋਂ ਸਾਡੇ ਨਾਲ ਬਾਬਾ ਨਿਰਗਨ ਦਾਸ ਜੀ ਦਾ ਸਥਾਨ ਆ ਛੋਟੇ ਖੰਨੇ, ਉੱਥੋਂ ਆ ਰਿਹਾ ਜੀ। ਚਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ। ਪਾ ਲਓ। ਮੰਮੀ ਲੱਗੇ ਨੇ ਮੂੰਗੀ ਮਸਰੀ ਬਣਾਉਣ। ਲਓ ਜੀ, ਚੁੱਲ੍ਹਾ ਲਿਆ ਸੁੰਬਰ ਆਪਾਂ ਨੇ, ਠੀਕ ਹੈ ਨਾ? ਸਾਰੀ ਸਫਾਈ ਹੋ ਗਈ। ਹੁਣ ਜਾਲਾਂਗੇ ਚੁੱਲ੍ਹੇ ਦੇ ਵਿੱਚ ਅੱਗ, ਫੇਰ ਧਰਾਂਗੇ ਦਾਲ। ਲਓ, ਆਏ, ਮੰਮੀ ਜਾਲਣਗੇ ਹੁਣ ਅੱਗ ਚੁੱਲ੍ਹੇ ਦੇ ਵਿੱਚ। ਤੂੰ ਵੀ ਅੱਗ ਜਾਲਦਾ ਫੂਕਾਂ ਮਾਰ ਮਾਰ ਕੇ।
ਮੈਂ ਤਾਂ ਪਹਿਲਾਂ ਜਾਲ
ਹਾਂ, ਤੱਤਾ ਏ, ਤੱਤਾ ਏ। ਗਮ, ਹਾਂ, ਗਮ। ਕਹੋ ਕਿ ਗਮ। ਓਏ ਹੋਏ, ਓਏ ਹੋਏ, ਛਾਲਾਂ ਕਿਉਂ ਮਾਰਦਾ? ਛਾਲਾਂ, ਛਾਲਾਂ ਕਿਉਂ ਮਾਰਦਾ ਤੂੰ? ਆਹ ਦੇਖੀਂ ਦਾਦੀ ਅੱਗ ਜਾਲਦੇ।
ਅੱਗੇ ਮਿੱਟੀ ਦੇ ਤੇਲ ਨਾਲ ਅੱਗ ਜਾਲ ਲੈਂਦੇ ਸੀ।
ਹਾਂ ਭਾਈ, ਮੈਨੂੰ ਤਾਂ ਬਹੁਤ ਮੁਸਕ ਆਉਂਦਾ ਹੁੰਦਾ ਸੀ ਹਰਜੀਤ, ਮੈਂ ਤਾਂ ਘੱਟੇ ਪਾ ਕੇ ਰਾਜੀ ਸੀ।
ਅੱਛਾ।
ਮੈਂ ਤਾਂ ਚੁੱਲ੍ਹੇ ਚੋਂ ਵੀ ਆਈ ਜਾਣਾ ਫਿਰ ਜਾਣੀ।
ਗੋਹੇ ਤੇ ਪਾ ਲੈਣਾ ਉਹਨਾਂ ਕੁ, ਫੇਰ ਤਾਂ ਨਹੀਂ ਤੀ ਆਉਂਦਾ।
ਆਹੋ, ਮਾੜਾ ਜਿਹਾ ਪਾ ਕੇ ਅੱਗ ਜਾਲ ਦੇਤੀ। ਹਾਂ, ਜਦ ਬਰਸਾਤ ਜੀ ਚ ਮੈਂ ਪਾਉਂਦੀ ਹੁੰਦੀ ਸੀ।
ਊਂ ਜਾਣੀ ਅੱਗ ਜਲ ਪੈਂਦੀ ਹੁੰਦੀ ਸੀ ਜਾਣੀ ਉਹਦੇ ਨਾਲ।
ਹਾਂ, ਬਰਸਾਤ ਜੀ ਚ ਪਾਉਂਦੀ ਹੁੰਦੀ ਸੀ ਜ਼ਿਆਦੇ ਮੈਂ। ਨਹੀਂ, ਉਹ ਬਰੀਕ ਬਰੀਕ ਡੱਕਿਆਂ ਡੁੱਕਿਆਂ ਜਿਹਾ ਨਾ ਜਾਲ ਲੈਣੀ ਚੱਲ। ਪੂਰੇ ਪਹਿਲਾਂ ਤੇ ਹੀ ਬਾਲਣ ਬੁਲਣ ਘੱਟਾ ਹੀ ਹੁੰਦਾ ਸੀਗਾ ਨਾ, ਬੀਜ ਦੇਈ ਤੀ ਹਰ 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 ਜੀ ਨਾਲ ਤਾਂ ਵਧੀਆ ਅੱਗ ਜਲੀ ਜਾਂਦੀ ਹੁੰਦੀ ਹੈ। ਮੈਨੂੰ ਤਾਂ ਹੱਥ ਲਾਏ ਤੇ ਇੰਨਾ ਮੁਸਕ ਮੈਨੂੰ ਹੱਥਾਂ ਚੋਂ ਆਈ ਜਾਣਾ ਬਹੁਤ।
ਖੜ ਜਾ। ਆਓ ਦੇਖੀ, ਆਓ ਦੇਖੋ, ਆਓ ਦੇਖੋ, ਤੌੜੀ ਧੋਣ ਕੇ ਲੈ ਕੇ ਆਉਣਗੇ ਦਾਦੀ।
ਤੌੜੀ ਧੋ
ਆਓ ਦੇ ਗਏ, ਚਲੋ ਆਓ ਦੇ ਦਾਦੀ ਤੌੜੀ। ਅੱਜ ਤੌੜੀ ਦੇ ਵਿੱਚ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ।
ਸੀਸ ਖਾਊਗਾ।
ਇੰਨੇ ਨੂੰ ਆਪਣੀ ਅੱਗ ਚੱਲੂਗੀ, ਇੰਨੇ ਨੂੰ ਧੋ ਲਈਏ ਤੌੜੀ। ਸ਼ੀਸ਼ ਘਾਟੇ ਖਾ ਕੇ ਖੁਸ਼ ਆ ਮੂੰਗੀ ਮਸਰੀ। ਹਜੇ ਡੈਡੀ ਨੇ ਹੀ ਖੋਲੀ ਆ ਡੈਰੀ, ਹਨਾ?
ਹਾਂ, ਨੰਦੂ ਵੀ ਫਿਰ ਉੱਥੇ ਚਲਿਆ ਗਿਆ।
ਲਓ ਜੀ, ਅੱਗ ਆਪਣੀ ਪਈ ਚੱਲ।
ਦੇਖ।
2 ਮਿੰਟ ਤੱਕ ਦਿੰਨੀ ਆ, 2 ਮਿੰਟ ਬਸ ਸਬਰ ਕਰ ਲਾ।
ਲਓ।
ਤੌੜੀ ਧਰਤੀ ਪਾਣੀ ਪਾ ਕੇ, ਦਾਲ ਲਈ ਧੋ। ਖੜ ਜਾਓ।
ਪਮਾ।
ਹਾਂਜੀ।
ਉੱਪਰ ਮੈਂ ਸ਼ੂਟ ਪਈ ਹੈ, ਆਈ ਤੇ ਲੋਟ ਆਉਂਦਾ।
ਨੂਣ ਫੜਾਵਾਂ ਹਲਦੀ।
ਮੈਂ ਕਿਹਾ ਨੂਣ ਮਾੜਾ ਜਿਹਾ ਪਾ ਲੈਂਦੀ ਹਾਂ, ਫੜਾ ਦੇ ਨੂਣ ਔਰ ਹਲਦੀ। ਫਿਰ ਉਹ ਥੋੜਾ ਜਿਹਾ ਮਿਰਚਾਂ ਪਾ ਲਾਂਗੇ, ਹਰੀ ਮਿਰਚ ਕੁੱਟ ਕੇ ਪਾ ਲੈਂਦੇ ਹਾਂ, ਹੁਣ ਇੱਥੇ ਤਾਂ ਹੈਗੀ ਓ ਅੱਜ।
ਹਲਦੀ ਪਾਤੀ।
ਥੋੜਾ ਜਿਹਾ ਪਾਵਾਂਗੇ ਨੂਣ, ਇੱਕ ਚਮਚਾ ਨੂਣ ਤਾਂ ਬਹੁਤ ਆ, ਹਨਾ? ਇੰਨਾ ਕੁ ਪਾ ਦਿੰਦੀ ਹਾਂ, ਇੰਨਾ ਕੁ ਫਿਰ ਮਿਰਚਾਂ
ਮਿਰਚਾਂ ਕੁੱਟ ਕੇ। ਦੇ ਦਨੀ ਆ।
ਕੀ ਲੈਣਾ?
ਤੁਹਾਡਾ ਫੋਨ।
ਆ ਤਾਂ ਨਹੀਂ ਉੱਥੇ। ਪਾਥੀਆਂ ਲੈ ਕੇ ਆਓ ਉਧਰੋਂ ਟਾਪੇ।
ਲਓ ਜੀ, ਦਾਲ ਦਿੱਤੀ ਤੌੜੀ ਦੇ ਵਿੱਚ ਧਰ। ਹੁਣ ਮੰਮੀ ਇੰਨੇ ਲਸਣ ਛਿੱਲਣਗੇ, ਕੋਲ ਬੈਠ ਕੇ ਨਾਲ ਦੀ ਨਾਲ ਤੜਕਾ ਤਿਆਰ ਕਰਨਗੇ।
ਲਓ, ਆਹ ਲਸਣ।
ਅਸੀਸ ਵੀ ਕਰਾਊਗਾ ਨਾਲ ਹੈਲਪ।
ਆ ਲਸਣ ਹੈ, ਉਹ ਟੋਕਰੀ ਚ ਪਾ ਕੇ ਆਓ।
ਮੰਮੀ ਦੀ। ਆਪਾਂ ਇੰਨੇ ਚਲੋ ਲੈ ਕੇ ਆਈਏ ਪਾਥੀਆਂ ਉਧਰੋਂ।
ਉਹ ਟੋਕਰੀ ਚ ਰੱਖ ਕੇ ਆਓ।
ਐ ਚ ਪਾ ਲਿਆ?
ਹਾਂ, ਇਹ ਚ ਪਾ ਲਿਆ।
ਲਓ ਜੀ, ਮੱਝਾਂ ਵੀ ਖੜੀਆਂ ਦੇਖਦੀਆਂ ਨੇ, ਹਰਮਨ ਗਏ ਹੋਏ ਨੇ ਖਲ ਲੈਣ। ਚੱਲੀਏ ਆਪਾਂ ਪਾਥੀਆਂ ਲੈ ਕੇ ਜਾਈਏ।
ਕਿੰਨਾ ਸੋਹਣਾ ਲਾਲਚ ਲੱਗਦਾ ਮੇਰਾ।
ਲਓ ਜੀ, ਅਸੀਸ ਵੀ ਪਿਆਜ਼ ਛਿੱਲ ਰਿਹਾ, ਹੈਲਪ ਕਰਾ ਰਿਹਾ ਦਾਦਾ ਦੀ। ਗੁਰਅਸੀਸ ਹੈਲਪ ਕਰਾਉਂਦਾ ਦਾਦਾ ਦੀ, ਹੈਂ? ਓ ਗੁਰਅਸੀਸ, ਗੁਰਅਸੀਸ ਓਏ, ਤੂੰ ਹੈਲਪ ਕਰਾ ਰਿਹਾ?
ਚੀਰ ਦਨੀ ਆ।
ਲਓ ਜੀ, ਤੜਕਾ ਕਰ ਲਿਆ ਮੰਮੀ ਨੇ ਤਿਆਰ। ਮਿਰਚਾਂ ਕੁੱਟ ਕੇ ਪਾਉਣਗੇ ਹੁਣ। ਮਿਰਚਾਂ, ਪਿਆਜ਼, ਲਸਣ ਕੁੱਟ ਕੇ ਪਾਉਣਗੇ।
ਫੜ ਕੇ ਕੁੰਡੀ ਟੇਢੀ ਕਰੀ ਆ, ਹੱਥੇ ਪਾਈ ਜਾਂਦੇ ਵਿੱਚ।
ਤੂੰ ਹੁਣ ਇਹ ਖੁਰਚਣਾ ਕਿਉਂ ਚੱਕ ਲਿਆ? ਤੇਲ ਲੱਗਿਆ ਪਿਆ ਪੁੱਤ ਇਹਨੂੰ ਸਾਰਾ, ਤੇਰੇ ਹੱਥਾਂ ਪੈਰਾਂ ਨੂੰ, ਕੱਪੜਿਆਂ ਨੂੰ ਲੱਗ ਜਾਣਾ। ਖੜ ਜਾ, ਖੜ ਜਾ।
Side please, side, side, side please, side.
ਇੰਨਾ ਕੁ ਲੂਣ ਇਹ 'ਚ ਪਾ ਲੈਂਦੇ ਆ, ਇੰਨਾ ਕੁ 'ਚ ਪਾ ਲੈਂਦੇ ਹਾਂ।
ਸਾਈਡ ਤੇ ਹੋ ਕੇ ਖੜੋ ਜੀ ਪਲੀਜ਼। ਇਹ ਮੈਨੂੰ ਚਾਹੀਦਾ ਮਾੜਾ ਜਿਹਾ।
ਤੁਸੀਂ ਅੰਦਰ ਕੀ ਕਰਕੇ ਆਏ ਹੋ, ਉਹ ਦੱਸੋ।
ਉਹ ਨਾ ਦੋ ਘੁੱਟਾਂ ਚਾਹ ਦੀਆਂ ਪੀਤੀਆਂ ਨੇ।
ਕੀ ਕਰਕੇ ਆਏ ਹੋ? ਤੁਸੀਂ ਕੀ ਕਰਕੇ ਆਏ ਹੋ ਅੰਦਰ?
ਦੇ ਦਿੰਨੀ ਆ, ਦੇ ਦਿੰਨੀ ਆ, 2 ਮਿੰਟ ਖੜ ਜਾਓ, ਬਣਾ ਲੈਣ ਦੇ ਮਾੜਾ ਜਿਹਾ, ਮਾੜਾ ਜਿਹਾ। ਲਓ ਜੀ, ਮੰਮੀ ਲੱਗ ਗਏ ਨੇ ਹੁਣ ਕੁੱਟਣ, ਮਿਰਚਾਂ ਕੁੱਟ ਕੇ ਪਾਉਣਗੇ। ਇੱਧਰ ਦਾਲ ਆਪਣੀ ਰਿੱਝ ਰਹੀ ਆ, ਉਬਲ ਵੀ ਗਈ ਤੌੜੀ ਦੇ ਵਿੱਚ। ਤੌੜੀ ਵਾਲੀ ਵੈਸੇ ਮੂੰਗੀ ਮਸਰੀ ਜ਼ਿਆਦਾ ਸਵਾਦ ਹੁੰਦੀ ਆ, ਬਹੁਤ ਵਧੀਆ ਬਣਦੀ ਹੁੰਦੀ ਆ। ਹਾਏ ਹਾਏ,
ਉਧਰ ਦੇ ਲੱਗੀ ਹੁੰਦਾ।
ਫੋਟੋਆਂ ਨਾ ਭਰਤਾ ਫੋਨ ਤਸਲੇ ਦੀਆਂ ਸਵਾਲ ਹੀ ਦੀਆਂ ਖਿੱਚ ਖਿੱਚ ਕੇ। ਬਸ। ਲਓ ਜੀ, ਮਿਰਚਾਂ ਪਾ ਦੇਣੀਆਂ ਨੇ ਹੁਣ ਆਪਾਂ ਨੇ ਕੁੰਡੀ 'ਚ। ਉਧਰ ਹਰਮਨ ਵੀ ਆ ਗਏ, ਖਲ ਲੈ ਕੇ ਆਏ ਨੇ।
ਪਾ ਦਾਂ?
ਦਾਲ 'ਚ ਪਾਤਾ ਆ ਨੂਣ ਮਿਰਚ ਜੋ ਵੀ ਕੁੱਟਿਆ ਸੀਗਾ। ਹੁਣ ਉਧਰੇ ਲਾਹੇ ਆਉਂਦੇ
ਬਸ।
ਮਗਰਲੇ ਗੇਟ ਰਾਹੀਂ। ਭੈਣੇ, ਤੂੰ ਫੋਨ ਨਾ ਫੂਕਦੀ ਅੱਗ ਤੇ ਰੱਖੀ ਬੈਠੀਆਂ ਸੀ ਸੋਨੂੰ। ਆਹ ਦੇਖ ਲਓ ਕੀ ਹੁੰਦਾ, ਤਸਲੇ ਦੇ ਉੱਪਰ ਵੀਡੀਓ ਸ਼ੂਟ ਹੋ ਰਿਹਾ।
ਲਓ ਵੀ।
ਆਦਾ ਦੇ ਦੇ ਪੂਰਾ ਉਰੇ।
ਆ ਲਓ ਆਦਾ, ਆ ਲਓ ਧਨੀਆ ਮੂੰਗੀ ਮਸਰੀ ਦੀ ਦਾਲ ਚ ਪਾਉਣ ਲਈ, ਤੇ ਉੱਪਰ ਚੋਖਾ ਚੋਖਾ ਪਾਉਣ ਲਈ।
ਪਾਉਣ ਲਈ ਧਨੀਆ ਆ ਗਿਆ।
ਆਹ ਪੀਡੀਆਸ਼ੋਰ ਵੀ ਲਿਆਂਦਾ, ਇੱਕ ਟਰਾਈ ਕਰਕੇ ਦੇਖ ਲਿਓ ਟਰਾਈ, ਫਿਰ ਫਿਰ ਹੋਰ ਲਿਆਵਾਂਗੇ।
ਚਾਕਲੇਟ ਉਹਦੇ ਵਾਲਾ ਲੈ ਕੇ ਆਉਂਦਾ,
ਵਨੀਲਾ ਫਲੇਵਰ ਆ।
ਚਾਕਲੇਟ ਵਾਲਾ ਲੈ ਕੇ ਆਉਣਾ ਸੀ, ਕਿਹਾ ਤਾਂ ਹੈਗਾ।
ਚੱਲ ਕੋਈ ਨਾ, ਇੱਕ ਪਾਸੇ ਆਹ ਦੇਖ ਲਓ, ਫਿਰ ਉੱਧਰ ਦੇਖੋ ਤੁਸੀਂ।
ਕੁੱਟ ਕੇ ਪਾਤੇ ਸੀਗੇ ਆਪਾਂ ਨੇ ਲਸਣ, ਪਿਆਜ਼, ਆਦਾ। ਤੜਕਾ ਭੁੰਨ ਲਿਆ ਪਿਆਜ਼ ਦਾ, ਇਹ ਥੋੜ੍ਹਾ ਜਿਹਾ ਭੁੰਨ ਕੇ ਪਾਵਾਂਗੇ। ਬਾਕੀ ਮਿਰਚਾਂ ਮੁਰਚਾਂ ਸਾਰਾ ਕੁਛ ਕੁੱਟ ਕੇ ਪਾਤਾ, ਭੁੰਨ ਕੇ ਪਾਵਾਂਗੇ ਦਾਲ 'ਚ। ਦਾਲ ਰਿੱਝ ਰਹੀ ਆ ਆਪਣੀ ਉੱਧਰ ਤੌੜੀ 'ਚ ਚੁੱਲ੍ਹੇ 'ਤੇ। ਲਓ ਜੀ, ਮੰਮੀ ਲੱਗੇ ਹੋਏ ਨੇ ਲਸਣ ਛਿੱਲਣ, ਸਵੇਰ ਦੀ ਸਬਜ਼ੀ ਦਾ ਤੜਕਾ ਤਿਆਰ ਕਰਨ। ਦਾਲ ਆਪਣੀ ਧਰੀ ਹੋਈ ਆ ਤੌੜੀ ਦੇ ਵਿੱਚ। ਲਓ ਜੀ, ਦਾਲ ਹੁਣ ਆਪਣੀ ਗਈ ਆ ਰਿੱਝ। ਹੁਣ ਆਪਾਂ ਹੇਠਾਂ ਲਾ ਲੈਣੀ ਆ, ਤੜਕਾ ਪਾ ਦਾਂਗੇ। ਧਨੀਆ ਸਮਾਰਿਆ ਹੋਇਆ ਮੰਮੀ ਦਾ।
ਆਦਾ ਪਾਤਾ ਮੈਂ ਚੀਰ ਕੇ ਇਹਦੇ ਵਿੱਚ। ਲੈ ਗਈ, ਲੈ ਗਈ।
ਲਓ ਵੀ, ਆਪਣੀ ਦਾਲ ਗਈ ਬਣ ਅੱਜ ਤੌੜੀ 'ਚ। ਅੱਗੇ ਵੀ ਬਣਾਉਂਦੇ ਆ ਬਹੁਤ ਵਾਰੀ, ਅੱਜ ਵਲੌਗ ਹੀ ਅੱਜ ਬਣਾਇਆ। ਤੇ ਮੰਮੀ ਬਣਾ ਰਹੇ ਨੇ ਰੋਟੀ। ਸੋ ਆਪਣੀ ਪਲੇਟ ਆ ਦੇਖੋ ਇੱਧਰ ਤਿਆਰ ਆ।
ਖਾਣ ਨੂੰ ਹੀ ਆ ਪੁੱਤ।
ਅਸੀਸ ਨੇ ਮੱਖਣੀ ਬਾਹਰ ਕੱਢਤੀ ਤੇ ਗਰਮਾ ਗਰਮ ਆਪਾਂ ਅੱਜ ਖਾਣ ਲੱਗੇ ਆਂ ਰੋਟੀ।
ਆ ਦੇਖ ਚਮਚੇ 'ਚ।
ਲਓ ਜੀ, ਤੌੜੀ ਚੋਂ ਆਪਾਂ ਨੇ ਹੁਣ ਲਈ ਕੱਢ। ਫਿਰ ਤੌੜੀ ਚੱਕਣੀ ਕਰਨੀ ਬਹੁਤ ਔਖੀ ਆ, ਉਹਦੇ ਕਰਕੇ ਪਤੀਲੀ 'ਚ ਕੱਢ ਲਈ। ਹੁਣ ਪਹਿਲਾਂ ਵਰਗੀਆਂ ਤੌੜੀਆਂ ਵੀ ਨਹੀਂ ਆਉਂਦੀਆਂ ਹੈਗੀਆਂ, ਫਿਰ ਫੁੱਟ ਜਾਂਦੀ ਆ।
ਦਾਲ ਚ ਕੱਢ ਕੇ ਫੇਰ।
ਤੌੜੀ ਦੀ ਦਾਲ ਦੇਖ ਕੇ, ਉਹ ਵੀ ਵਿੱਚ ਮੂੰਗੀ ਮਸਰੀ ਦੀ, ਦੱਸੋ ਵੀ ਕਿਹਦੇ ਕਿਹਦੇ ਮੂੰਹ 'ਚ ਆ ਰਿਹਾ ਪਾਣੀ?
ਲਓ ਜੀ।
ਮੇਰੇ ਮੂੰਹ 'ਚ ਤਾਂ ਆ ਰਿਹਾ।
ਹੁਣ ਧਨੀਆ ਪਾਵਾਂਗੇ।
ਅਸੀਸ, ਗਾਮਾ।
ਖਾ ਲਈ, ਖਾ ਲਈ ਪੁੱਤ, ਖਾ ਲਈ।
ਉਧਰ ਆਪਣੀ ਰੋਟੀ ਵੀ ਚੱਲੀ ਰੜ੍ਹ। ਜਮਾਂ ਹੀ ਪਾਪੜ ਬਣਾ ਕੇ ਖਾਣੀ ਅੱਜ ਚੁੱਲ੍ਹੇ ਤੇ ਨਾਲ ਦੀ ਨਾਲ ਬਹਿ ਕੇ।
ਠੀਕ ਆ। ਲਓ ਜੀ, ਅਸੀਸ ਪਾ ਰਿਹਾ ਰੌਲਾ ਐ ਕਰਕੇ ਵੀ ਮੇਰੇ ਮੂੰਹ 'ਚ ਪਾਓ ਜਲਦੀ।
ਦਾਲ ਬੜੀ ਸਵਾਦ ਲੱਗੀ।
ਲੈ ਦੇਖੋ। ਓਕੇ ਆ, ਓਕੇ ਆ। ਆਪਣੇ ਹੱਥ ਨਾਲ ਖਾਊਗੀ ਉਹ। ਅਸੀਸ, ਆਪਣੇ ਹੱਥ ਨਾਲ ਖਾਓ ਪੁੱਤ। ਇਹਦੀ ਪੀੜੀ ਕੋਲ ਕਰ ਦੋ, ਅੱਧੀ ਦੇ ਦੋ ਉਹਨੂੰ, ਦੋ ਕੁ ਬੁਰਕੀਆਂ ਤੋੜ ਕੇ। ਆਪਣੇ ਹੱਥ ਨਾਲ ਖਾਊਗੀ ਉਹ।
ਖਾ ਲਓ ਤੋੜ ਕੇ।
ਚੱਕ ਲੈ ਪੁੱਤ, ਆ ਚੱਕ ਲੈ ਬੁਰਕੀ। ਮਿਰਚ ਪਰੇ ਕਰ ਲੋ, ਉਹਨੇ ਅੱਖਾਂ ਨੂੰ ਹੱਥ ਲਾ ਲੈਣਾ।
ਦਾਲ ਲਾ ਲਓ ਪੁੱਤ, ਦਾਲ ਲਾ ਕੇ ਖਾਓ। ਦਾਲ ਲਾਓ ਰੋਟੀ ਨੂੰ, ਦਾਲ ਲਾਓ ਪੁੱਤ, ਦਾਲ ਲਾ ਕੇ ਖਾਓ ਅਸੀਸ। ਲਓ ਜੀ, ਨਾਲ ਦੀ ਨਾਲ ਫੁਲਕੇ ਪੱਕ ਰਹੇ ਨੇ ਗਰਮ ਗਰਮ।
ਮੰਮੀ, ਦੂਜੀ ਵੀ ਰਾੜ ਦਿਓ ਐਨ। ਚੁੱਲ੍ਹੇ ਤੇ ਪੱਕਦੀ ਪੱਕਦੀ ਰੋਟੀ ਨਾਲ ਦੀ ਨਾਲ ਖਾਣ ਦਾ ਸਵਾਦ ਹੀ ਅਲੱਗ।
ਨਾਲ ਦੀ ਨਾਲ ਖਾ ਰਹੇ ਨੇ।
ਸਾਰੇ ਖਾ ਲਓ, ਬਾਕੀ ਵੀ ਖਾ ਲਓ ਜਿਹੜੇ ਵਿਹਲੇ ਨੇ।
ਓਏ ਓਏ।
ਮੂੰਗੀ ਦੀ ਦਾਲ ਅੱਜ ਬਹੁਤ ਸਵਾਦ ਬਣੀ ਆ।
ਭਾਈ, ਇਹ ਚੁੱਲ੍ਹੇ ਤੇ ਸਵਾਦ ਹੀ ਬਣਦੀ ਆ ਤੌੜੀ ਤੇ।
ਚੁੱਲ੍ਹੇ ਤੇ ਸਵਾਦ ਹੀ ਬਣਦੀ ਆ।
ਗੈਸ ਤੇ ਬਣਾਈ ਹੋਈ ਦਾਲ ਉਹ ਸਵਾਦ ਨਹੀਂ ਲੱਗਦੀ।
ਉਹ ਟੇਸਟ ਹੀ ਅੱਜ ਦਾਲ 'ਚ ਟੇਸਟ ਹੀ ਹੋਰ ਆ।
ਫਰਕ ਹੁੰਦਾ।
ਰੋਟੀ ਦਾ ਟਾਈਮ ਆ ਹੁਣ। ਜਾ ਪੁੱਤ, ਅੰਦਰ ਜਾ ਕੇ ਮਿਲ ਜੂ ਪਾਣੀ, ਅੰਦਰ ਜਾ ਕੇ। ਪਾਣੀ ਅੰਦਰ ਜਾ ਕੇ ਦੇ ਦਾਂਗੇ ਪੁੱਤ, ਤੂੰ ਰੋਟੀ ਤਾਂ ਖਾ ਲਾ। ਪਤਾ ਨਹੀਂ ਕੀ ਹੋ ਗਿਆ, ਰੋਟੀ ਰੂਟੀ ਜਮਾ ਹੀ ਨਹੀਂ ਖਾਂਦੀ ਹੈਗੀ।
ਕਿਵੇਂ ਚਮਚਾ ਚੱਲਦਾ ਕਾਲ ਚ? ਬਣਾਉਣੀ ਆ ਚਾਹ ਅਮਲੀਆ।
ਲਿਆ ਦਿੰਨੀ ਆ ਮੈਂ ਪਾਣੀ। ਪਾਣੀ ਉਹ ਲੈਣਾ, ਲਿਆ ਦਿੰਨੀ ਆ।
ਲਿਆ ਦੇ। ਖਿਲਾ ਦੇ ਇਹਨੂੰ ਮਾੜੀ ਜਿਹੀ।
ਖਿਲਾਣਾ।
ਠੰਡੀ ਚੋਂ ਬਣਾਈ।
ਠੰਡੀ ਰੱਖੀ ਸੀ ਇਹਨੂੰ ਪਹਿਲਾਂ।
ਆਹ ਦੇਖੋ।
ਦਾਲ ਲਾ ਕੇ ਖਾਓ। ਇੱਕ ਤਾਂ ਦੂਸਰੇ ਤੋਂ ਨਹੀਂ ਖਵਾਉਣੀ ਹੈਗੀ।
ਲੈ ਦੇਖੀ ਕੀ ਹੁੰਦਾ।
ਹਾਂ।
ਸਵੇਰੋਂ ਰੁੱਖੀ ਰੋਟੀ ਇਹਨੇ ਇੱਕ ਖਾ ਲਈ।
ਨਹੀਂ, ਦਾਲ ਨਹੀਂ ਲਾ ਕੇ ਖਾਣੀ ਹੈਗੀ।
ਦਾਲ ਸਬਜ਼ੀ ਖਾਣੀ ਹੋਣੀ ਹੈਗੀ ਬਸ। ਪਤਾ ਨਹੀਂ ਕੀ ਹੋ ਗਿਆ।
ਤੇ ਲਓ ਵੀ, ਮੂੰਗੀ ਮਸਰੀ ਦੀ ਦਾਲ ਵਿੱਚ ਮੱਖਣ ਤੇ ਨਾਲ ਨਾਲ ਰੋਟੀਆਂ ਗਰਮਾ ਗਰਮ ਰੜੀਆਂ ਹੋਈਆਂ, ਐਨ ਫੁੱਲਵੀਆਂ ਫੁੱਲਵੀਆਂ ਤੇ ਬੜੀ ਸਵਾਦ ਲੱਗੀ ਆ। ਸੋ ਆਪਾਂ ਕਰਦੇ ਹਾਂ ਵਲੌਗ ਦਾ ਉਰੀ ਐਂਡ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਜ਼ਰੂਰ ਦੱਸੋ ਕਿਵੇਂ ਲੱਗੀ ਮੂੰਗੀ ਮਸਰੀ ਦੀ ਦਾਲ ਥੋੜੀ।
ਉਹ ਤੁਹਾਡੀ।
ਅਸੀਸ ਨੇ ਮੇਰੀ ਪਲੇਟ ਦਾ ਬਹੁਤ ਬੁਰਾ ਹਾਲ ਕਰਤਾ ਵੀ।
ਅਸੀਸ, ਦਾਲ ਡੋਲੀ ਕਿਉਂ ਜਾਣਾ ਪੁੱਤ? ਪਾਪਾ ਨੂੰ ਰੋਟੀ ਖਾ ਲੈਣ ਦੇ, ਦੇਖ ਕੀ ਕਰਿਆ ਤੈਂ।
ਇਹ ਲੰਘ ਜਾਣ ਦੇ ਹਰਮਨ।
ਚਲੋ, ਜਾਣਾ ਤੁਸੀਂ? ਚਾਹ ਲੈਣਾ?
ਚਾਹ ਲੈਣਾ ਤਾਂ ਪਾਣੀ ਪੀਣਾ ਛੇਤੀ, ਮੂੰਹ ਕਿਵੇਂ ਭਰਿਆ।
ਜਾ ਲੈ ਆਓ ਚਾਹ। ਹਾਂ, ਲੈ ਆਓ। ਨਹੀਂ, ਮੈਂ ਨਹੀਂ ਪੀਣੀ, ਤੁਸੀਂ ਪੀਓ ਆਪਦੀ। ਚਲੋ ਵੀ।
ਹਾਂ, ਚਾਹ।
ਚਾਹ ਦੇ ਦਿਓ ਅਸੀਸ ਕੌਰ ਨੂੰ।
ਚਲੋ ਠੀਕ ਆ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਮਿਲਦੇ ਆ ਨਵੀਂ ਵੀਡੀਓ 'ਚ।